ਕੈਨੇਡਾ ਵਿੱਚ ਪੰਜਾਬੀ ਨੌਜਵਾਨਾਂ ਵੱਲੋਂ ਕੀਤੀ ਗਈ ਇੱਕ ਸ਼ਰਮਨਾਕ ਘਟਨਾ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਪੰਜ ਫਰਵਰੀ ਨੂੰ ਚਾਰ ਨੌਜਵਾਨ ਹੈ ਜਿਹੜੇ ਇੱਕ ਘਰ ਦੇ ਵਿੱਚ, ਨਾਰਥ ਵੈਨਕੂਵਰ ਦੇ ਇੱਕ ਘਰ ਦੇ ਵਿੱਚ ਜ਼ਬਰਦਸਤੀ ਘੁਸ ਗਏ ਤੇ ਉੱਥੇ ਅ, ਜਿਹੜੇ ਹਥਿਆਰਾਂ ਦੇ ਸਿਰ ਤੇ ਉਹਨਾਂ ਨੇ ਲੁੱਟ ਖੋਹ ਕੀਤੀ ਤੇ ਪਰਿਵਾਰ ਵਾਲਿਆਂ ਨੂੰ ਬੰਧਕ ਬਣਾਇਆ, ਜਿਸ ਦੇ ਚਾਰਜੇਸ ਲਗਾ ਕੇ ਪੁਲਿਸ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਹੈ ਤੇ ਫਿਲਹਾਲ ਇਸ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਨੌਜਵਾਨ ਵਿੱਚੋਂ ਤਿੰਨ ਪੰਜਾਬੀ ਨੌਜਵਾਨ ਸੀ ਤੇ ਇੱਕ ਜਿਹੜਾ ਉੱਥੋਂ ਦਾ ਹੀ ਰਹਿਣ ਵਾਲਾ ਸੀਗਾ। ਦੱਸ ਦਈਏ ਕਿ ਨੌਜਵਾਨਾਂ ਦੀ ਪਛਾਣ ਵਜੋਂ ਹਰਜੋਤ ਸਿੰਘ ਸਮਰਾ, ਜਿਸ ਦੀ ਉਮਰ ਉਨੱਤੀ ਸਾਲ, ਤੇ ਗੈਰੀ ਗੁਰਪ੍ਰੀਤ ਢਿੱਲੋਂ ਤੇਤੀ ਸਾਲ, ਅ, ਸਹਿਜਦੀਪ ਸਿੰਘ ਖੁਗੂਨ, ਜਿਸ ਦੀ ਉਮਰ ਛੱਬੀ ਸਾਲਾਂ ਦੱਸੀ ਗਈ ਹੈ, ਤੇ ਚੌਥਾ ਮੁਲਜ਼ਮ ਹੈ ਜਿਹੜਾ ਉਹ ਇਕੱਤੀ ਸਾਲਾਂ ਦਾ ਹੈ ਤੇ ਸ਼ੇਨ ਆਰੋਨ ਨਾਇਕਰ ਇਸ ਦਾ ਨਾਮ ਦੱਸਿਆ ਜਾ ਰਿਹਾ ਹੈ। ਤੇ ਇਸ ਮਾਮਲੇ ਦੇ ਵਿੱਚ ਮੁਲਜ਼ਮਾਂ ਖਿਲਾਫ ਕਈ ਗੰਭੀਰ ਇਲਜ਼ਾਮ ਲਗਾਏ ਗਏ ਨੇ, ਜਿਵੇਂ ਕਿ ਹਥਿਆਰਾਂ ਦੀ ਨੋਕ ਤੇ ਲੁੱਟਮਾਰ ਕਰਨਾ, ਘਰ ਵਿੱਚ ਜ਼ਬਰਦਸਤੀ ਦਾਖਲ ਹੋਣਾ, ਬੰਧਕ ਬਣਾਉਣਾ, ਲੋਡਡ ਬੰਦੂਕ ਰੱਖਣਾ ਤੇ ਹਥਿਆਰ ਨਾਲ ਹਮਲਾ ਕਰਨਾ। ਇਹ ਸਾਰੇ ਮੁਲਜ਼ਮ ਇਸ ਸਮੇਂ ਪੁਲਿਸ ਹਿਰਾਸਤ ਵਿੱਚ ਨੇ ਤੇ ਉਹਨਾਂ ਦੀ ਜ਼ਮਾਨਤ ਸੁਣਵਾਈ ਬਾਅਦ ਵਿੱਚ ਹੋਵੇਗੀ। ਪੁਲਿਸ ਮਾਮਲੇ ਦੀ ਗੰਭੀਰਤਾ ਦੇ ਨਾਲ ਜਾਂਚ ਕਰ ਰਹੀ ਹੈ ਅਤੇ ਇਹ ਦੇਖ ਰਹੀ ਹੈ ਕਿ ਵਾਰਦਾਤ ਪਿੱਛੇ ਕੋਈ ਵੱਡਾ ਗੈਂਗ ਜਾਂ ਫਿਰ ਸਾਜ਼ਿਸ਼ ਤਾਂ ਨਹੀਂ ਸੀਗੀ। ਤੇ ਇਸ ਘਟਨਾ ਦੇ ਬਾਅਦ ਨਾਰਥ ਵੈਨਕੂਵਰ ਦੇ ਪੰਜਾਬੀ ਭਾਈਚਾਰੇ ਦੇ ਵਿੱਚ ਚਰਚਾ ਛਿੜ ਗਈ ਹੈ, ਕਿਉਂਕਿ ਪੰਜਾਬੀ ਭਾਈਚਾਰੇ ਵਿੱਚ ਪੰਜਾਬੀਆਂ ਦੀ ਜਿਹੜੀ ਅਪਰਾਧਿਕ ਗਤੀਵਿਧੀ ਆ ਉਹ ਬਹੁਤ ਜ਼ਿਆਦਾ ਵੱਧ ਗਈ ਹੈ।